ਤਿਲੰਗ ਘਰ ਦੂਜਾ ਮਹੱਲਾ ਪੰਜਵਾ। ਤੁਧੁ ਬਿਨੁ ਦੂਜਾ ਨਾਹੀ ਕੋਇ।
ਹੁਣ ਦੂਜੇ ਘਰ ਵਿੱਚ ਹੋਰ ਸ਼ਬਦ ਉਚਾਰਦੇ ਹਨ ਮਹਾਰਾਜ। ਪਹਿਲੇ ਘਰ ਵਿੱਚ ਪਹਿਲਾ ਸ਼ਬਦ ਫਾਰਸੀ ਦਾ ਉਚਾਰਿਆ ਸੀ। ਘਰ ਸੁਰਤਾਰ ਦਾ ਨਾਮ ਹੈ। ਪੰਜਵੇਂ ਪਾਤਸ਼ਾਹ ਫਰਮਾਉਂਦੇ ਹਨ, ਸਾਰਿਆਂ 'ਚ ਭਾਈ ਵਾਹਿਗੁਰੂ ਦੀ ਜੋਤ ਨੂੰ ਵੇਖੋ।
ਤੁਧੁ ਬਿਨੁ ਦੂਜਾ ਨਾਹੀ ਕੋਇ।
ਹੇ ਪਰਮੇਸ਼ਰ, ਆਪ ਤੋਂ ਭਿੰਨ ਦੂਸਰਾ ਕੋਈ ਸੰਸਾਰ ਵਿੱਚ ਨਹੀਂ ਹੈ ਦੇਖਣ ਚਾਹੁੰਦਾ।
ਤੂੰ ਕਰਤਾਰ ਕਰਹਿ
ਜਿਨ੍ਹਾਂ ਦੀ ਦਿਵ ਦ੍ਰਿਸ਼ਟੀ ਜਾਗੀ ਹੈ ਮਹਾਂਪੁਰਖਾਂ ਦੀ, ਉਹ ਸਾਰਿਆਂ ਥਾਂ ਹੀ ਤੇਰੇ ਸਰੂਪ ਨੂੰ ਵੇਖਦੇ ਹਨ।
ਤੂੰ ਕਰਤਾਰ ਕਰਹਿ ਸੋ ਹੋਇ।
ਤੂੰ ਹੀ ਮਹਾਰਾਜ ਸਾਰੇ ਹੱਥਾਂ ਦੇ ਵਿੱਚ ਸਾਰਿਆਂ ਦੀ ਚੇਤਨ ਸੱਤਾ ਰੂਪੀ ਤਾਰ ਤੇਰੇ ਪਾਸ ਹੈ, ਰੋਜੀ ਰੂਪੀ ਤਾਰ ਤੇਰੇ ਪਾਸ ਹੈ, ਸਾਰਿਆਂ ਦੀ ਉਮਰ ਰੂਪੀ ਤਾਰ ਵੀ ਤੇਰੇ ਹੱਥ ਵਿੱਚ ਹੈ। ਤੂੰ ਸਾਰੇ ਜੱਗ ਦਾ ਕਰਤਾ ਹੈ, ਜੋ ਤੂੰ ਕਰਦਾ ਉਹ ਹੁੰਦਾ ਹੈ, ਅੱਗੇ ਨੂੰ ਹੋਵੇਗਾ, ਪਿੱਛੇ ਹੁੰਦਾ ਸੀ।
ਤੇਰਾ ਜੋਰ ਤੇਰੀ ਮਨ ਟੇਕ।
ਹੇ ਮਹਾਰਾਜ, ਸਰੀਰ 'ਚ ਵੀ ਤੇਰਾ ਜ਼ੋਰ ਬਲ ਹੈ ਤੇ ਮਨ 'ਚ ਵੀ ਸਾਨੂੰ ਤੇਰੀ ਹੀ ਟੇਕ ਓਟ ਹੈ। ਤੇਰਾ ਜ਼ੋਰ ਗਿਆਨ ਵੀ ਤੇਰਾ ਸਾਡੇ ਹਿਰਦੇ ਵਿੱਚ ਹੈ, ਮਨ 'ਚ ਆਪ ਦੀ ਟੇਕ ਓਟ ਹੈ।
ਸਦਾ ਸਦਾ
ਤੇਰੇ ਹੀ ਲਿਵ ਵਿੱਚ ਜ਼ੋਰ ਜੋੜ ਪਾਇਆ ਹੋਇਆ, ਜੁੜੇ ਹੋਏ ਹਾਂ ਤੇ ਤੇਰੇ ਧਿਆਨ ਦੇ ਵਿੱਚ ਜ਼ੋਰ ਜੁੜੇ ਹੋਏ ਹਾਂ, ਤੇਰੀ ਮਨ ਵਿੱਚ ਓਟ ਹੈ।
ਸਦਾ ਸਦਾ ਜਪ ਨਾਨਕ ਏਕ।
ਹੇ ਇੱਕ ਅਕਾਲ ਪੁਰਖ ਸਾਡੇ ਵਾਹਿਗੁਰੂ ਗੁਰੂ ਸਾਹਿਬ ਜੀ ਕਹਿੰਦੇ ਸਦਾ ਸਦਾ ਆਪਦੇ ਤਾਈਂ ਜਪਦੇ ਹਾਂ, ਜਪਣਾ ਕਰੀਏ ਅਸੀਂ, ਕਿਰਪਾ ਕਰੋ।
ਸਭ ਊਪਰ ਪਾਰ ਬ੍ਰਹਮ ਦਾਤਾਰ।
ਸਾਰੇ ਜਿੰਨੇ ਬ੍ਰਹਮਾ ਵਿਸ਼ਨ ਸ਼ਿਵ ਆਦਿਕ ਅਬਿਆਕਿਰਤ ਹਿਰਨ ਗਰਭ ਬਰਾਟ ਆਦਿਕ ਹਨ, ਸਾਰਿਆਂ ਦੇ ਉੱਪਰ ਹੈ, ਪਾਪਾਂ ਪੁੰਨਾਂ ਤੋਂ ਪਾਰ ਹੈ, ਬ੍ਰਹਮ ਵਿਆਪਕ ਹੈ, ਸਾਰਿਆਂ ਨੂੰ ਦਾਤ ਦੇਣ ਵਾਲੇ ਬ੍ਰਹਮਾ ਵਿਸ਼ਨ ਸਰੇ ਤੇ ਅਗਨਤ, ਤਿਨ ਕੋ ਮੋਹ ਭਇਆ ਮਨ ਮਦ ਕਾ।
ਤੇਰੀ ਟੇਕ ਤੇਰਾ ਆਧਾਰ।
ਹੇ ਮਹਾਰਾਜ, ਆਪ ਦੀ ਟੇਕ ਓਟ ਹੈ ਮਨ ਵਿੱਚ, ਤੇਰਾ ਹੀ ਆਸਰਾ ਹੈ ਤਨ ਵਿੱਚ, ਤੇਰੀ ਟੇਕ ਓਟ ਹੈ ਇਸ ਲੋਕ ਵਿੱਚ, ਤੇਰਾ ਹੀ ਆਸਰਾ ਪਰਲੋਕ ਵਿੱਚ
ਰਹਾਉ। ਹੈ ਤੂੰ ਹੈ ਤੂੰ ਹੋਵਨਹਾਰ।
ਹੈ। ਮਹਾਰਾਜ, ਵਰਤਮਾਨ ਸਮੇਂ ਵਿੱਚ ਤੂੰ ਹੈ, ਪਿੱਛੇ ਸੀ ਸੱਚੇ ਪਾਤਸ਼ਾਹ ਭੂਤਕਾਲ ਵਿੱਚ ਤੂੰ ਹੋਵਣ ਹਾਰ, ਅੱਗੇ ਨੂੰ ਵੀ ਤੂੰ ਹੋਣ ਵਾਲਾ ਹੋਵੇਂਗਾ। ਇਹ ਪਾਠ ਹੈ ਤੂੰ ਹੈ ਹੀ ਕਰਨਾ ਭਾਈ। ਕਈ ਪਾਠੀ ਹੈ ਤੂੰ ਹੈ ਤੂੰ ਹੋਵਣ ਹਾਰ ਕਰਦੇ ਹੈ। ਹੈ ਪਹਿਲਾਂ ਕੱਲਾ ਪੜ੍ਹਨਾ, ਫਿਰ ਤੂੰ ਹੈ। ਹੈ ਵਰਤਮਾਨ ਸਮੇਂ ਤੂੰ ਹੀ ਹੋਈ, ਤੇ ਤੂੰ ਸੀ ਭੂਤਕਾਲ ਚ ਪਿਛਲੇ ਸਮੇਂ ਗੁਜ਼ਰੇ ਵਿੱਚ, ਤੂੰ ਹੋਵਣ ਹਾਰ ਭਵਿੱਖਤ ਕਾਲ ਨੂੰ ਤੂੰ ਹੀ ਮਾਰਾ ਹੋਣ ਵਾਲਾ ਹੋਵੇਂਗਾ।
ਅਗਮ ਅਗਾਧ ਊਚ ਆਪਾਰ।
ਆਗੋਂ ਮਨ ਦੇ ਸੰਕਲਪਾਂ ਵਿਕਲਪਾਂ ਦੀ ਗਮਤਾ ਤੋਂ ਪਰੇ ਹੈ, ਅਗਾਧ ਡੂੰਘਾ ਹੈ ਤੇਰਾ ਵਿਚਾਰ ਸੱਚੇ ਪਾਤਸ਼ਾਹ, ਨਿਰਹਲ ਵਿਚਾਰ ਹੈ ਅਤੇ ਉੱਚਾ ਤਿੰਨਾਂ ਗੁਣਾਂ ਤੋਂ ਅਤੀਤ ਹੈ, ਅਪਾਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ ਪਰਮੇਸ਼ਰ।
ਜੋ ਤੁਧ ਸੇਵਹਿ ਤਿਨ ਭਉ ਦੁਖ ਨਾਹਿ।
ਜੋ ਸੱਚੇ ਪਾਤਸ਼ਾਹ ਆਪਦਾ ਸੇਵਨ ਭਜਨ ਕਰਦੇ ਹੈ, ਉਹਨਾਂ ਨੂੰ ਕੋਈ ਭਉ ਕਾਲ ਦਾ ਦੁੱਖ ਜੰਮਣ ਮਰਨ ਦਾ ਨਹੀਂ ਹੈ ਕਿਸੇ ਪ੍ਰਕਾਰ ਦਾ।
ਗੁਰ ਪ੍ਰਸਾਦ ਨਾਨਕ ਗੁਣ ਗਾਹੇ।
ਜੋ ਸਤਿਗੁਰਾਂ ਦੀ ਕਿਰਪਾ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਤੇਰੇ ਗੁਣਾਂ ਨੂੰ ਗਾਉਂਦੇ ਹਨ, ਤੇਰੇ ਗੁਣਾਂ ਨੂੰ ਗਾਹ ਗ੍ਰਹਿਣ ਕਰਦੇ ਹੈ, ਤੇਰੇ ਗੁਣਾਂ ਦੀ ਗਾਹ ਜਗ੍ਹਾ ਬਣਦੇ ਹਨ, ਗੁਣ ਵਿਸ਼ਿਆਂ ਨੂੰ ਗਾਹ ਦਬਾ ਲੈਂਦੇ ਹਨ। ਜਿਹੜੇ
ਜੋ ਜੋ ਦੀਸੈ ਸੋ ਤੇਰਾ ਰੂਪ।
ਜੋ ਮਹਾਰਾਜ ਸਾਰਾ ਪਸਾਰਾ ਦਿਸ ਰਿਹਾ ਹੈ, ਸਭ ਆਪ ਦਾ ਸਰੂਪ ਹੀ ਸਾਨੂੰ ਤਾਂ ਭਾਸ ਰਿਹਾ ਹੈ।
ਗੁਣ ਨਿਧਾਨ ਗੋਵਿੰਦ ਅਨੂਪ।
ਹੇ ਗੁਣਾਂ ਦੇ ਖਜ਼ਾਨੇ, ਹੇ ਪ੍ਰਿਥਵੀ ਰੱਖਿਆ ਕਰਨ ਵਾਲੇ, ਹੇ ਉਪਮਾ ਤੋਂ ਰਹਿਤ ਪਰਮੇਸ਼ਰ,
ਸਿਮਰ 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 ਜਨ ਸੋਏ।
ਹੇ ਪਿਆਰਿਆ, ਸਿਮਰਨੇ ਯੋਗ ਜੋ ਪਰਮੇਸ਼ਰ ਦਾ Simran ਹੈ, ਉਹ ਜਨਾਂ ਦੇ ਨਾਲ ਮਿਲ ਕੇ ਉਸ ਪਰਮੇਸ਼ਰ ਦਾ Simran ਕਰ। Simran ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ, ਰੋਮ ਰੋਮ ਕਰਕੇ ਉਸ ਪਰਮੇਸ਼ਰ ਦਾ Simran ਕਰੋ। ਹੇ ਜਨੋ, ਸੋ ਪਰਮੇਸ਼ਰ ਸਿਮਰਨੇ ਯੋਗ ਹੈ। ਜੋ Simran ਕਰਦਾ ਜਨ ਉਹ ਉਹਦਾ ਸੋ ਸਰੂਪ ਹੀ ਹੋ ਜਾਂਦਾ ਹੈ।
ਨਾਨਕ ਕਰਮ ਪਰਾਪਤ ਹੋਏ।
ਜੋ ਪਰਮੇਸ਼ਰ ਦਾ Simran ਭਜਨ ਹੈ, ਇਹ ਮਹਾਰਾਜ ਕਹਿੰਦੇ ਪੂਰਬਲੇ ਜਿਹਨਾਂ ਨਿਸ਼ਕਾਮ ਕਰਮ ਕੀਤੇ ਹੋਏ ਹੈ, ਗੁਰੂ ਸਾਹਿਬ ਦੀ ਕਰਮ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਪਰਾ ਉਤਕ੍ਰਿਸ਼ਟ ਪਦ ਹੁੰਦੀ ਹੈ ਸਰੂਪ ਦੀ ਪ੍ਰਾਪਤੀ ਦੀ।
ਜਿਨ ਜਪਿਆ ਤਿਸ ਕਉ ਬਲਿਹਾਰ।
ਜਿਨ੍ਹਾਂ ਜਿਨ੍ਹਾਂ ਨੇ ਪਰਮੇਸ਼ਰ ਦਾ ਜਪਣਾ ਜਾਪ ਕੀਤਾ ਹੈ, ਉਹਨਾਂ ਤੋਂ ਅਸੀਂ ਕੁਰਬਾਨ ਜਾਂਦੇ ਹਾਂ, ਆਪਾ ਵਾਰਦੇ ਹਾਂ, ਬਲਿਹਾਰ ਜਾਂਦੇ ਹਾਂ।
ਤਿਸ ਕੈ ਸੰਗ ਤਰੈ ਸੰਸਾਰ।
ਉਹ ਤਾਂ ਐਸੇ ਮਹਾਂਪੁਰਖ ਉੱਚੇ ਹਨ, ਉਹਨਾਂ ਦੀ ਸੰਗਤ ਕਰਨ ਵਾਲਾ ਸਾਰਾ ਸੰਸਾਰ ਹੀ ਤਰ ਜਾਂਦਾ, ਮੁਕਤ ਹੋ ਜਾਂਦਾ ਹੈ।
ਕਹੋ ਨਾਨਕ ਪ੍ਰਭ ਲੋਚਾ ਪੂਰ।
ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਹੇ ਸੱਚੇ ਪਾਤਸ਼ਾਹ, ਇਹ ਆਪਦੇ ਪਿਆਰਿਆਂ ਦੀ ਲੋਚਾ ਇੱਛਾ ਪੂਰੀ ਕਰੋ ਆਪ।
ਸੰਤ ਜਨਾਂ ਕੀ ਬਾਛੋ ਧੂਰ।
ਜੋ ਤੇਰੇ ਸੰਤ ਭਗਤ ਹੈ, ਉਹਨਾਂ ਪਿਆਰਿਆਂ ਦੇ ਚਰਨਾਂ ਦੀ ਧੂੜ ਨੂੰ ਬਾਂਛੋ ਚਾਹਣਾ ਕਰੀਏ ਅਸੀਂ, ਕਿਰਪਾ ਕਰੋ ਆਪ।